ਵੇਖ ਰਹੇ ਹੋ ਤੁਸੀਂ Punjab TV Prime. ਅੱਜ ਸਵੇਰੇ ਪ੍ਰਸ਼ਾਸਨ nangal ਵੱਲੋਂ ਮੋਜੋਵਾਲ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਅਭਿਆਸ ਕੀਤਾ ਗਿਆ, ਜਿਸ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਹੋਣ ਦੀ ਸਥਿਤੀ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਹੈ। ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਖਾਸ ਤੌਰ ਤੇ NDRF ਦੀ ਟੀਮਾਂ ਨੇ ਪਹੁੰਚ ਕੇ ਸਥਿਤੀ ਬਾਰੇ ਮੌਕ ਡਰਿਲ ਕੀਤੀ। ਇਸ ਗੱਲ ਦੀ ਜਾਣਕਾਰੀ ਦਿੰਦੇ ਹੋਏ nangal ਦੇ ਐਸਡੀਐਮ ਸਚਿਨ ਪਾਠਕ ਨੇ ਦੱਸਿਆ ਕਿ ਇਸ ਅਭਿਆਸ ਦੀਆਂ ਅਗਾਊਂ ਤਿਆਰੀਆਂ ਕੀਤੀਆਂ ਹੋਈਆਂ ਹਨ। ਜੇਕਰ ਹਿਮਾਚਲ ਪ੍ਰਦੇਸ਼ ਦੇ ਵਿੱਚ ਵਾਧੂ ਬਰਸਾਤ ਹੋ ਜਾਵੇ ਅਤੇ ਕਿਸੇ ਵੀ ਸਥਿਤੀ ਦੇ ਵਿੱਚ dam ਜਾਂ ਹੋਰ ਕਿਤੋਂ ਵਾਧੂ ਮਾਤਰਾ ਦੇ ਵਿੱਚ ਪਾਣੀ ਛੱਡਿਆ ਜਾਵੇ, ਤਾਂ ਜੇਕਰ ਮੋਜੋਵਾਲ ਪਿੰਡ ਵਿੱਚ ਬਰਸਾਤੀ ਪਾਣੀ ਦੀ ਸਥਿਤੀ ਦੇ ਨਾਲ ਹੜ੍ਹਾਂ ਵਰਗੇ ਹਾਲਾਤ ਨਾਲ ਘਰ ਘਿਰ ਜਾਵੇ, ਤਾਂ ਉਸ ਪਿੰਡ ਦੇ ਲੋਕਾਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਇਸ ਦੇ ਲਈ ਮੌਕ ਡਰਿਲ ਦਾ ਅਭਿਆਸ ਦਾ ਪ੍ਰਬੰਧ ਕੀਤਾ ਗਿਆ ਹੈ। NDRF ਦੀ ਟੀਮਾਂ ਨੇ ਪਹੁੰਚ ਕੇ ਸਥਿਤੀ ਦਾ ਭੂਗੋਲਿਕ ਤੌਰ ਤੇ ਜਾਇਜ਼ਾ ਲਿਆ। ਪ੍ਰਸ਼ਾਸਨ ਦੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਇਸ ਮੌਕੇ ਉੱਤੇ ਮੌਜੂਦ ਸਨ। ਸਾਰੀ ਸਥਿਤੀ ਦਾ ਕੰਟਰੋਲ ਖੁਦ ਐਸਡੀਐਮ ਸਚਿਨ ਪਾਠਕ ਕਰ ਰਹੇ ਸਨ। ਉਹਨਾਂ ਨੇ ਸਵੇਰੇ 11 ਵਜੇ ਇਸ ਸਥਿਤੀ ਦੇ ਨਾਲ ਨਜਿੱਠਣ ਲਈ ਕੀਤੇ ਜਾਣ ਵਾਲੇ ਪ੍ਰਬੰਧਾਂ ਲਈ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਪੂਰੀ ਤਰ੍ਹਾਂ ਤੈਨਾਤ ਕੀਤਾ। ਇਸ ਤੋਂ ਪਹਿਲਾਂ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਣੀ ਹੈ, ਉਸ ਬਾਰੇ ਇੱਕ ਵਿਸ਼ੇਸ਼ ਮੀਟਿੰਗ ਵੀ ਕੀਤੀ ਗਈ। ਐਸਡੀਐਮ ਨੇ ਸਾਰੇ ਕੰਮਾਂ ਦਾ ਜਾਇਜ਼ਾ ਲਿਆ ਅਤੇ ਕਿਸ ਤਰ੍ਹਾਂ ਬਿਜਲੀ ਕੱਟ ਕੇ ਲੋਕਾਂ ਨੂੰ ਸੁਰੱਖਿਅਤ ਰੱਖਣਾ ਹੈ, NDRF ਦੀ ਟੀਮਾਂ ਨੇ ਕਿਸ ਤਰ੍ਹਾਂ ਲੋਕਾਂ ਨੂੰ ਬਚਾਉਣਾ ਹੈ ਅਤੇ ਕਿਸ ਤਰ੍ਹਾਂ ਲੋਕਾਂ ਨੂੰ ਰੈਸਕਿਊ ਕਰਨਾ ਹੈ। ਜਿਹੜੇ ਲੋਕ ਹੜ੍ਹ ਵਰਗੇ ਹਾਲਾਤ ਨਾਲ ਘਿਰੇ ਹੋਣਗੇ, ਉਹਨਾਂ ਨੂੰ ਉਸ ਤੋਂ ਬਾਹਰ ਕੱਢ ਕੇ ਕਿਹੜੀਆਂ ਸੁਰੱਖਿਅਤ ਥਾਵਾਂ ਤੇ ਲੈ ਜਾਣਾ ਹੈ, ਉੱਥੇ ਦੇ ਖਾਣ ਪਾਣ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕਰਨੇ ਹਨ, ਪਸ਼ੂ ਧਨ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਪਸ਼ੂਆਂ ਦੇ ਇਲਾਜ ਦੇ ਲਈ ਵੈਟਰਨਰੀ ਡਾਕਟਰਾਂ ਦੀਆਂ ਟੀਮਾਂ ਕਿਸ ਤਰ੍ਹਾਂ ਤੈਨਾਤ ਹੋਣਗੀਆਂ ਅਤੇ ਮਨੁੱਖੀ ਜੀਵਨ ਨੂੰ ਬਚਾਉਣ ਲਈ ਲੋੜੀਂਦੀਆਂ ਦਵਾਈਆਂ ਦੇਣ ਲਈ ਕਿਸ ਤਰ੍ਹਾਂ ਸਿਵਲ ਹਸਪਤਾਲ ਦੀਆਂ ਟੀਮਾਂ ਕੰਮ ਕਰਨਗੀਆਂ, ਉਸ ਲਈ ਪੂਰਾ ਅਭਿਆਸ ਅੱਜ ਕੀਤਾ ਗਿਆ। ਇਸ ਦੌਰਾਨ ਫਾਇਰ ਬ੍ਰਿਗੇਡ ਨਗਰ ਕੌਂਸਲ nangal ਵੱਲੋਂ ਕਿਸ ਤਰ੍ਹਾਂ ਸਮੇਂ ਸਿਰ ਪਹੁੰਚਿਆ ਜਾਵੇਗਾ, ਜੇਸੀਬੀ ਕਿਸ ਤਰ੍ਹਾਂ ਉਸ ਸਥਾਨ ਤੇ ਪਹੁੰਚ ਕੇ ਆਪਣੇ ਬਚਾਅ ਕਾਰਜ ਆਰੰਭ ਕਰੇਗੀ ਅਤੇ ਜਿਸ ਨਾਲ ਲੋਕਾਂ ਨੂੰ ਇਸ ਕਾਰਵਾਈ ਨਾਲ ਕਿਸ ਤਰ੍ਹਾਂ ਸੁਰੱਖਿਆ ਬਚਾਉਣਾ ਹੈ, ਇਸ ਬਾਰੇ ਪ੍ਰਸ਼ਾਸਨ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤਹਿਸੀਲਦਾਰ nangal, ਬੀਡੀਪੀਓ ਸ਼੍ਰੀ anandpursahib, ਵੈਟਰਨਰੀ ਵਿਭਾਗ, ਸਿਹਤ ਵਿਭਾਗ ਦੇ ਅਧਿਕਾਰੀ ਵੀ ਵਿਸ਼ੇਸ਼ ਤੌਰ ਉੱਤੇ ਹਾਜ਼ਰ ਸਨ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਸਰ, ਅੱਜ ਤੁਹਾਡੀ ਅਗਵਾਈ ਦੇ ਵਿੱਚ ਹੜ੍ਹਾਂ ਨਾਲ ਜੂਝਣ ਵਾਸਤੇ NDRF ਦੀ ਟੀਮ, CISF, ਪ੍ਰਸ਼ਾਸਨ ਦੇ ਤਮਾਮ ਅਧਿਕਾਰੀ ਪਹੁੰਚੇ ਨੇ। ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ ਔਰ ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ NDRF ਦੀ 7th battalion ਦਾ ਬਹੁਤ ਜ਼ਿਆਦਾ ਆਭਾਰੀ ਹਾਂ ਕਿ ਇਹਨਾਂ ਨੇ ਫਲੱਡ ਰਿਲੀਫ ਐਕਸਰਸਾਈਜ਼ ਤੇ ਮੌਕ ਡਰਿਲ ਦੇ ਲਈ nangal, ਜਿਹੜਾ ਸਾਡੀ ਸਬ ਡਿਵੀਜ਼ਨ ਆ, ਉਹਨੂੰ ਚੁਣਿਆ। ਇੱਕ ਵਾਰ NDRF ਲਈ ਤਾੜੀਆਂ ਮਾਰ ਦਿੱਤੀਆਂ ਜਾਣ। NDRF ਨੇ, ਜਿਵੇਂ ਤੁਸੀਂ ਦੇਖਿਆ, ਬਹੁਤ ਹੀ ਪੇਸ਼ੈਂਸ ਦੇ ਨਾਲ ਕੱਲੇ-ਕੱਲੇ ਮੋਡਿਊਲ ਦੇ ਉੱਤੇ ਜਿਹੜੇ local ਪਿੰਡ ਦੇ ਨਿਵਾਸੀ ਨੇ, ਉਹਨਾਂ ਨੂੰ ਵੀ ਜਾਣਕਾਰੀ ਦਿੱਤੀ। ਉਸ ਤੋਂ ਇਲਾਵਾ NDRF ਨੇ ਸਾਨੂੰ ਉਹਨਾਂ ਦੇ ਵੱਖ-ਵੱਖ ਮੋਡਿਊਲਸ, ਸਾਡੀਆਂ ਸਰਵਾਈਵਲ ਟੈਕਨੀਕਸ ਕੀ ਕੀ ਹੋ ਸਕਦੀਆਂ ਨੇ, ਉਹਦੇ ਬਾਰੇ ਲੋਕਾਂ ਨੂੰ ਅਵਗਤ ਕਰਾਇਆ। ਉਸ ਤੋਂ ਇਲਾਵਾ ਸਾਡਾ ਜਿਹੜਾ ਆਪਣਾ ਡਿਪਾਰਟਮੈਂਟਲ ਰਿਸਪੌਂਸ ਸੀਗਾ ਕਿ ਜਦ ਕੋਈ ਹੜ੍ਹ ਆਉਂਦਾ ਤਾਂ ਰਿਲੀਫ ਸ਼ੈਲਟਰ ਕਿੰਨੇ ਟਾਈਮ 'ਚ ਐਕਟੀਵੇਟ ਹੁੰਦਾ, ਕਿੰਨੇ ਟਾਈਮ ਦੇ ਵਿੱਚ ਜਿਹੜੇ ਇਵੈਕੂਏਟ ਕੀਤੇ ਹੋਏ ਲੋਕ ਨੇ ਉਹ ਉਹਦੇ ਵਿੱਚ ਪਹੁੰਚਦੇ ਨੇ, ਕਿੰਨੇ ਟਾਈਮ 'ਚ ਐਂਬੂਲੈਂਸ ਆਉਂਦੀ ਹੈ, ਕਿੰਨੇ ਟਾਈਮ 'ਚ ਫਾਇਰ ਬ੍ਰਿਗੇਡ ਆਉਂਦੀ ਹੈ, ਕਿੰਨੇ ਟਾਈਮ 'ਚ PSPCL ਵੱਲੋਂ ਪਾਵਰ ਸਪਲਾਈ ਸ਼ਟਡਾਊਨ ਕੀਤੀ ਜਾਂਦੀ ਹੈ, ਕਿੰਨੇ ਟਾਈਮ 'ਚ JCBs ਜਿਹੜੀ ਡਰੇਨੇਜ ਵਿਭਾਗ ਵੱਲੋਂ ਮੌਕੇ ਤੇ ਆਉਂਦੀਆਂ ਨੇ, JCB ਤੇ ਆਪਣੇ ਸੈਂਡ ਬੈਗਸ, ਤਾਂ ਕਿ ਜੇ ਜਿੱਥੇ ਕੋਈ ਪਾੜ ਪਿਆ ਹੋਵੇ ਦਰਿਆ ਦੇ ਬੈਂਕ ਦੇ ਵਿੱਚ ਉਹਨੂੰ ਟਾਈਮ ਸਿਰ ਪਲੱਗ ਕੀਤਾ ਜਾ ਸਕੇ। ਇਹਨਾਂ ਸਾਰੇ ਮਾਪਦੰਡਾਂ ਨੂੰ ਅੱਜ ਅਸੀਂ ਟੈਸਟ ਕੀਤਾ ਤੇ NDRF ਦੇ ਜਾਬਾਜ਼ ਜਿਹੜੇ ਸਾਡੇ ਜਵਾਨ ਨੇ ਤੇ CISF ਦੇ ਜਿਹੜੇ ਜਾਬਾਜ਼ ਸਾਡੇ ਜਵਾਨ ਨੇ, ਉਹਨਾਂ ਨੇ ਸਾਡੀ ਪੂਰੀ ਜਿਹੜੀ ਹੈ ਮੈਂ ਕਹੂੰਗਾ ਅਵੇਅਰਨੈਸ ਤੇ ਸਹਾਇਤਾ ਕੀਤੀ ਹੈ ਜਿਹੜੀ ਸਾਡਾ ਫਲੱਡ ਰਿਸਪੌਂਸ ਆ ਉਹਨੂੰ ਕਾਰਗਰ ਬਣਾਉਣ ਦੇ ਲਈ।
ਸਰ, ਇਹ ਸਾਲ 'ਚ ਪਹਿਲੀ ਮੌਕ ਡਰਿਲ ਕੀਤੀ ਗਈ ਹੈ ਹੜ੍ਹਾਂ ਨੂੰ ਲੈ ਕੇ, ਕਿਸ ਤੋਂ ਪਹਿਲਾਂ ਵੀ ਕੀਤੀ ਗਈ ਹੈ?
ਐਕਚੁਅਲੀ NDRF normally Punjab ਦੇ ਵੱਖ-ਵੱਖ 7th battalion ਜਿਹੜੀ ਆ ਬਠਿੰਡੇ ਸਟੇਸ਼ਨ ਹੈਗੀ ਹੈ, ਉਹ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਸਮੇਂ-ਸਮੇਂ ਤੇ ਮੌਕ ਡਰਿਲਸ ਕਰਦੇ ਰਹਿੰਦੇ ਨੇ, ਪਰ ਹੜ੍ਹਾਂ ਦੇ ਥ੍ਰੈਟ ਨੂੰ ਧਿਆਨ ਵਿੱਚ ਰੱਖਦੇ ਹੋਏ ਐਤਕੀ ਸਟ੍ਰੈਟੇਜਿਕਲੀ ਇਹਨਾਂ ਵੱਲੋਂ nangal ਨੂੰ ਚੂਜ਼ ਕੀਤਾ ਗਿਆ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਹੈ ਕਿ nangal, anandpursahib ਇਹ ਦੋਨੋਂ ਸਬ ਡਿਵੀਜ਼ਨਸ ਇੱਦਾਂ ਦੀਆਂ ਹੈਗੀਆਂ ਨੇ ਜਿੱਥੇ ਪਾਣੀ ਦੀ ਮਾਰ ਦੀ ਜਿਹੜੀ ਪ੍ਰਭਾਵ ਹੈ ਉਹ ਸਭ ਤੋਂ ਜ਼ਿਆਦਾ ਹੋਊ।
ਜੀ। ਸਰ, ਕਿਵੇਂ ਦੇਖਦੇ ਹੋ ਕਿ ਅੱਜ ਦੀ ਜਿਹੜੀ ਮੌਕ ਡਰਿਲ ਆ ਉਹ ਕਿੰਨੀ ਕੁ ਕਾਰਗਰ ਲੋਕਾਂ ਲਈ, ਆਮ ਜਨਤਾ ਵਾਸਤੇ ਜਾਂ ਜਿਹੜੇ ਮੀਡੀਆ ਦੇ ਰੂਪ ਤੋਂ ਤੁਹਾਨੂੰ ਦੇਖ ਰਹੇ ਆ ਜਾਂ NDRF ਦੀ ਟੀਮਾਂ ਨੂੰ ਦੇਖ ਰਹੇ ਆ, ਕਿੰਨੀ ਕੁ ਕਾਰਗਰ ਸਿੱਧ ਰਹੇਗੀ ਸਰ?
ਕਾਫੀ ਜ਼ਿਆਦਾ ਕਾਰਗਰ ਜਿਹੜੀ ਹੈ ਉਹ ਸਿੱਧ ਰਹੇਗੀ ਲੋਕਾਂ ਨੂੰ ਜਿਹੜੇ local ਹੈਗੇ ਨੇ। ਹਰ ਵਾਰ local ਡਰਾਊਨਿੰਗ ਕੇਸਿਸ ਹੁੰਦੇ ਨੇ ਕਿ ਐਂਬੂਲੈਂਸ ਪਹੁੰਚਣ 'ਚ ਮੰਨ ਲਓ 5 ਤੋਂ 7 ਮਿੰਟ ਦਾ ਟਾਈਮ ਲੱਗਦਾ, ਉਹ 5 ਤੋਂ 7 ਮਿੰਟ ਕਿਸੇ ਦੀ ਜਾਨ ਬਚਾਉਣ ਲਈ ਕਰੂਸ਼ੀਅਲ ਹੁੰਦੇ ਨੇ। ਉਸ ਦੌਰਾਨ ਕਿੱਦਾਂ ਉਹਨੂੰ CPR ਦਿੱਤਾ ਜਾਂਦਾ ਹੈ, ਕਿਸ ਤਰੀਕੇ ਨਾਲ ਉਹਨਾਂ ਦੇ ਜੇ ਪਾਣੀ ਚਲਿਆ ਜਾਵੇ ਫੇਫੜਿਆਂ 'ਚੋਂ ਪਾਣੀ ਕਿੱਦਾਂ ਕੱਢਿਆ ਜਾ ਸਕਦਾ, ਉਹਦੇ ਬਾਰੇ local ਵਿਲੇਜਸ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਉਹਦੇ ਨਾਲ ਜਿਹੜੀ ਸਾਡੀ ਉਹ ਪਹਿਲੇ 5 ਤੋਂ 7 ਮਿੰਟ ਦੀ ਵਿੰਡੋ ਹੈ, ਉਹਦੇ ਵਿੱਚ ਕਿਸੇ ਦੀ ਜਾਨ ਬਚਾਉਣ ਦੇ ਜਿਹੜੇ ਚਾਂਸਸ ਨੇ ਉਹ ਕਾਫੀ ਇੰਪਰੂਵ ਹੋਣਗੇ ਹੋਪਫੁਲੀ।
ਸਰ, ਜਿਹੜੀ ਮਾਨਸੂਨ ਹੈ ਉਹਦਾ ਕਿੰਨਾ ਕੁ ਲੈਵਲ ਹੈ ਜਿਹੜਾ ਕਿ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲ ਸਕਦਾ ਹੈ?
ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਕਿ ਕੱਲ੍ਹ ਇੱਕ ਬਹੁਤ ਜ਼ਿਆਦਾ ਫੇਕ ਨਿਊਜ਼ ਜਿਹੜੀ ਸੀਗੀ ਉਹ nangal ਦੇ ਨਿਵਾਸੀਆਂ ਦੇ WhatsApp groups ਦੇ ਵਿੱਚ ਚੱਲ ਰਹੀ ਸੀਗੀ ਕਿ 2.5 ਲੱਖ ਕਿਊਸੈਕ ਪਾਣੀ ਛੱਡਿਆ ਗਿਆ ਹੈ। ਐਦਾਂ ਦੀ ਗੱਲ ਬਿਲਕੁਲ ਨਹੀਂ ਹੈ, ਬਿਲਕੁਲ ਬੇਬੁਨਿਆਦ ਤੱਥ ਹੈ। ਜਿਹੜਾ Bhakra dam ਦਾ ਰਿਜ਼ਰਵਾਇਰ ਆ ਉਹਦਾ ਖਤਰੇ ਦਾ ਮਾਰਕ 1680 ਫੀਟ ਹੈ ਤੇ 1602.76 ਫੀਟ ਤੇ ਇਸ ਵੇਲੇ ਭਾਖੜੇ ਦਾ ਜਿਹੜਾ ਮਾਰਕ ਹੈਗਾ ਰਿਜ਼ਰਵਾਇਰ ਦਾ, ਯਾਨੀ ਕਿ ਉਹ ਖਤਰੇ ਦੇ ਸਤਰ ਤੋਂ ਹਲੇ ਵੀ ਤਕਰੀਬਨ 78 ਫੁੱਟ ਨੀਚੇ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਦੁਬਾਰਾ ਜਾਣਨਾ ਚਾਹਾਂਗੇ ਸਰ, ਜਿਹੜਾ ਭਾਖੜੇ ਦਾ ਕਿੰਨਾ ਲੈਵਲ ਹੈ ਅੱਜ ਦੀ ਡੇਟ 'ਚ?
ਜਿਹੜੀ 1602.76 ਜਿਹੜੀ ਸਵੇਰ ਤੱਕ ਦੀ ਅਪਡੇਟ ਆਈ ਹੈ ਉਹਦੇ ਵਿੱਚ ਇਹ ਹੈਗਾ, ਬਾਕੀ ਹਰ 2 ਘੰਟੇ ਬਾਅਦ ਅਪਡੇਟਸ ਆਉਂਦੀਆਂ ਨੇ।
1602 ਪੁਆਇੰਟ ਜੀ ਜੀ
ਜਿਹੜੀ ਸਵੇਰ ਦੀ ਅਪਡੇਟ ਸੀ ਉਹ 1602.76 ਹੈ ਤੇ 1680 ਜਿਹੜਾ ਹੈਗਾ ਉਹ ਖਤਰੇ ਦਾ ਨਿਸ਼ਾਨ ਹੁੰਦਾ, ਤਾਂ ਖਤਰੇ ਦੇ ਨਿਸ਼ਾਨ ਤੋਂ 78 ਫੁੱਟ ਨੀਚੇ ਹੈ ਪਾਣੀ, ਤਾਂ ਬਿਲਕੁਲ ਵੀ ਘਬਰਾਉਣ ਦੀ ਜਿਹੜੀ ਹੈ ਉਹ ਲੋੜ ਨਹੀਂ ਹੈ।
ਠੀਕ ਜੀ।
ਜਿਹੜਾ ਲੋਕ ਮੈਂ ਦੇਖਦਾ ਅਕਸਰ ਨਿਊਜ਼ ਦੇ ਵਿੱਚ ਕਲਾਊਡ ਬਸਟ ਦੇਖਦੇ ਨੇ, ਹਿਮਾਚਲ 'ਚ ਕਲਾਊਡ ਬਸਟ ਹੋ ਗਿਆ, ਊਨਾ ਕਾਂਗੜਾ ਦੇ ਵਿੱਚ ਹੋਇਆ, ਕਿਤੇ ਸਾਨੂੰ ਨਾ ਕੁਛ ਹੋ ਜਾਵੇ, ਲੋਕ ਆਪਣਾ ਸਮਾਨ ਪੈਕ ਕਰਨ ਲੱਗ ਜਾਂਦੇ ਨੇ। ਜਿਹੜਾ ਕਲਾਊਡ ਬਸਟ ਹੈਗਾ ਉਹਦਾ buffer already dam management authorities ਵੱਲੋਂ ਰੱਖਿਆ ਹੁੰਦਾ ਹੈਗਾ ਰਿਜ਼ਰਵਾਇਰ ਦੇ ਵਿੱਚ, ਤੇ ਜਦ ਵੀ ਪਾਣੀ ਉਹਨਾਂ ਨੇ ਡਿਸਚਾਰਜ ਕਰਨਾ ਹੁੰਦਾ ਉਹ ਬਹੁਤ ਸੋਚ ਸਮਝ ਕੇ ਜਿਹੜਾ ਹੈਗਾ ਡਿਸਚਾਰਜ ਕੀਤਾ ਜਾਂਦਾ, ਤੇ ਉਹਦੇ ਬਾਰੇ ਪ੍ਰਸ਼ਾਸਨ ਨੂੰ 5 ਤੋਂ 6 ਘੰਟੇ ਪਹਿਲਾਂ ਜਿਹੜਾ ਹੈਗਾ ਉਹ ਅਮੂਮਨ ਤੌਰ ਤੇ ਦੱਸਿਆ ਜਾਂਦਾ ਹੈ, ਅਨਲੈਸ ਕੋਈ ਮੇਜਰ ਕਲਾਈਮੇਟ ਐਡਵਰਸਿਟੀ ਨਾ ਆਈ ਹੋਵੇ, ਤਾਂ ਸਾਡੇ ਸਾਰਿਆਂ ਕੋਲ 3 ਤੋਂ 4 ਘੰਟੇ ਦਾ ਹੈਡਸ ਅਪ ਹਮੇਸ਼ਾ ਹੁੰਦਾ ਉਹਨਾਂ ਕੋਲ।
ਸਰ, ਮਾਨਸੂਨ ਦੇ ਮੌਸਮ ਨੂੰ ਦੇਖਦੇ ਹੋਏ ਕੀ ਸਬ ਡਿਵੀਜ਼ਨ nangal ਦੇ ਅਧੀਨ ਜਿੰਨੇ ਵੀ